ਦਰਅਸਲ ਵਿਆਹ ਤੋਂ ਬਾਅਦ ਆਪਣੀ ਪਤਨੀ ਨੂੰ ਧੋਖਾ ਦੇਣ ਦੇ ਇਲਜ਼ਾਮ ਸਨ ਔਰ ਕੈਨੇਡਾ ਬੁਲਾਉਣ ਦੇ ਲਈ ਉਸਨੇ 30 ਲੱਖ ਰੁਪਏ ਮੰਗੇ ਸੀ। ਪੈਸੇ ਨਾ ਦੇਣ ਤੇ ਵੀਜ਼ਾ ਲਗਾਉਣ ਦੀ ਥਾਂ ਪਤਨੀ ਨੂੰ ਤਲਾਕ ਦੇ ਕਾਗਜ਼ ਭੇਜ ਦਿੱਤੇ ਸੀ, ਜਿਸ ਤੋਂ ਬਾਅਦ ਉਸਦੇ ਸਹੁਰਾ ਪਰਿਵਾਰ ਨੇ ਉਸ ਤੇ ਮੁਕੱਦਮਾ ਦਰਜ ਕਰਵਾਇਆ ਸੀ। ਲੁੱਕਆਊਟ ਸਰਕੂਲਰ ਜਾਰੀ ਹੋਣ ਕਰਕੇ ਏਅਰਪੋਰਟ ਤੋਂ ਹੀ ਉਸ ਦੀ ਗ੍ਰਿਫਤਾਰੀ ਹੋਈ ਹੈ। ਨੂਰਮਹਿਲ ਥਾਣਾ ਪੁਲਿਸ ਨੇ ਇਸ NRI ਨੂੰ ਗ੍ਰਿਫਤਾਰ ਕੀਤਾ ਹੈ। ਗੁਰਵਿੰਦਰ ਨਾਮ ਦਾ ਸ਼ਖਸ ਹੈ ਜਿਸ ਨੂੰ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਆਪਣੀ ਪਤਨੀ ਤੋਂ 30 ਲੱਖ ਰੁਪਇਆ ਮੰਗਿਆ ਸੀ ਵੀਜ਼ਾ ਲਗਵਾਉਣ ਦੇ ਬਦਲੇ ਔਰ ਪੁਲਿਸ ਨੇ ਏਅਰਪੋਰਟ ਤੋਂ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਰਾਘਵ ਜੈਨ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਰਾਘਵ, ਪੂਰਾ ਮਾਮਲਾ ਸਮਝਣਾ ਚਾਹਾਂਗੇ।
ਵਿਜੇ, ਮਾਮਲਾ 2018 ਵਿੱਚ ਸ਼ੁਰੂ ਹੁੰਦਾ ਵੈ, ਜਦੋਂ ਕੁੜੀ ਦੀ ਜਿਹੜੀ ਭੂਆ ਵੈ ਉਹ ਮੈਟਰੋਮੋਨੀਅਲ ਸਾਈਟ ਦੇ ਉੱਤੇ ਜਿਹੜੇ ਕਿਸ ਮੁੰਡੇ ਨੂੰ ਲੱਭਦੀ ਹੈਗੀ ਆ। ਉਸ ਤੋਂ ਬਾਅਦ ਕੁੜੀ ਦੀ ਜਿਹੜੀ ਫੋਟੋ ਹੈ ਮੁੰਡੇ ਨੂੰ ਭੇਜਦੀ ਹੈ। ਉਸ ਤੋਂ ਬਾਅਦ ਗੱਲਬਾਤ ਜਿਹੜੀ ਅੱਗੇ ਵੱਧਦੀ ਹੈ। ਉਸ ਤੋਂ ਕੁਝ ਸਮੇਂ ਬਾਅਦ ਮੁੰਡਾ ਜਿਹੜਾ ਕਿ ਭਾਰਤ ਵਾਪਸ ਆਂਦਾ ਹੈਗਾ ਤੇ ਦੋਨਾਂ ਦੀ ਜਿਹੜੇ ਕੀ ਹੈ ਮੰਗਣੀ ਜਿਹੜੀ ਕਿ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਵਿਆਹ ਹੋ ਜਾਂਦਾ।
ਜੀ।
ਉਸ ਤੋਂ ਬਾਅਦ ਜਿਹੜਾ ਮੁੰਡਾ ਸੀਗਾ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਕੁਝ ਸਮੇਂ ਲਈ ਜਿਹੜਾ ਕਿ ਕੁੜੀ ਨੂੰ ਲੈ ਕੇ ਰਹਿਣ ਲੱਗ ਜਾਂਦਾ ਤੇ ਇਹ ਲੋਕ ਜਿਹੜਾ ਕਿ ਮਨਾਲੀ ਜਿਹੜਾ ਕਿ ਹਨੀਮੂਨ ਤੇ ਜਾਂਦੇ, ਜੋ ਕਿ 5 ਦਿਨ ਦਾ ਟ੍ਰਿਪ ਸੀਗਾ।
ਹੂੰ
ਲੇਕਿਨ 3 ਦਿਨ ਬਾਅਦ ਹੀ ਜਿਹੜਾ ਕਿ ਮੁੰਡੇ ਦੀ ਉੱਥੇ ਲੜਾਈ ਹੋ ਜਾਂਦੀ ਕਿਸੇ ਚੀਜ਼ ਨੂੰ ਲੈ ਕੇ ਤੇ ਕੁੜੀ ਦਾ ਆਰੋਪ ਹੈ ਕਿ ਉੱਥੋਂ ਜਿਹੜੇ ਕਿ ਕੁੱਟਮਾਰ ਕਰਨੀ ਸ਼ੁਰੂ ਕੀਤੀ ਤੇ ਉੱਥੋਂ ਹੀ ਪਤਾ ਲੱਗਣਾ ਸ਼ੁਰੂ ਹੋਇਆ ਕਿ ਮੁੰਡਾ ਕਿਤੇ ਨਾ ਕਿਤੇ ਗਲਤ ਹੈ।
ਹੂੰ
ਉਸ ਤੋਂ ਬਾਅਦ ਇਹ ਮੁੰਡਾ ਜਿਹੜਾ ਕਹਿੰਦਾ ਕਿ ਮੈਂ ਬਾਹਰ ਜਾਂਦਾ, ਮੈਂ ਆਪਣੇ ਪਰਿਵਾਰ ਤੇ ਤੈਨੂੰ ਬਾਹਰ ਲੈ ਜਾਊਂਗਾ। ਜਿਸ ਤੋਂ ਬਾਅਦ ਮੁੰਡਾ ਵਾਪਸ ਬਾਹਰ ਪਰਤ ਜਾਂਦਾ ਤੇ ਆਪਣੀ ਫੈਮਿਲੀ ਨੂੰ ਤਾਂ ਨਾਲ ਲੈ ਜਾਂਦਾ ਬਾਅਦ ਚੋਂ, ਲੇਕਿਨ ਕੁੜੀ ਨੂੰ ਨਹੀਂ ਬੁਲਾਉਂਦਾ ਹੈਗਾ।
ਹੂੰ ਹੂੰ
ਤੇ ਸਮੇਂ-ਸਮੇਂ ਸਿਰ ਜਿਹੜਾ ਕਿ ਪੈਸੇ ਦੀ ਮੰਗ ਕਰਦੇ ਰਹਿੰਦੇ ਕਿ ਕੁਝ ਪੈਸੇ ਚਾਹੀਦੇ ਫਾਈਲ ਪ੍ਰੋਸੈਸ ਵਾਸਤੇ, ਕੁਝ ਪੈਸੇ ਇਸ ਕੰਮ ਲਈ ਚਾਹੀਦੇ ਹੈਗੇ।
ਹੂੰ
ਕੁੜੀ ਵਾਲਿਆਂ ਨੂੰ ਜਦੋਂ ਲੱਗਦਾ ਕਿ ਲਗਾਤਾਰ ਪੈਸੇ ਮੰਗੀ ਜਾ ਰਹੇ ਲੇਕਿਨ ਕੁੜੀ ਨੂੰ ਲੈ ਕੇ ਜਾਣ ਦਾ ਨਾਮ ਨਹੀਂ ਲੈ ਰਹੇ ਤੇ ਫਾਈਲ ਜਿਹੜੀ ਕੀ ਆ ਅੱਗੇ ਤੱਕ ਨਹੀਂ ਜਾ ਰਹੀ ਹੈ, ਤੇ ਆਖਿਰ 'ਚ ਕਹਿੰਦਾ ਕਿ ਤੁਸੀਂ ਮੈਨੂੰ 30 ਲੱਖ ਰੁਪਏ ਦਿਓ ਤਾਂ ਹੀ ਮੈਂ ਤੁਹਾਡੀ ਕੁੜੀ ਨੂੰ ਬਾਹਰ ਲੈ ਕੇ ਜਾ ਸਕਦਾ, ਉਸ ਤੋਂ ਇਲਾਵਾ ਜਿਹੜਾ ਕਿ ਨਹੀਂ ਜਾ ਸਕਦੀ।
ਹੂੰ
ਘਰਦਿਆਂ ਨੂੰ ਫਿਰ ਸ਼ੱਕ ਹੁੰਦਾ ਕਿ ਕਿਤੇ ਨਾ ਕਿਤੇ ਮੁੰਡਾ ਸਿਰਫ ਪੈਸੇ ਹੀ ਹੇੜਦਾ ਪਿਆ ਵਾ, ਕੁੜੀ ਨੂੰ ਇਹਨੇ ਜਿਹੜਾ ਕਿ ਬਾਹਰ ਨਹੀਂ ਲੈ ਕੇ ਜਾਣਾ ਚਾਹੁੰਦਾ। ਤੇ ਉਹਨਾਂ ਨੂੰ ਆਪਣੇ ਸੋਰਸਿਸ ਤੋਂ ਇਹ ਵੀ ਪਤਾ ਲੱਗਦਾ ਕਿਤੇ ਨਾ ਕਿਤੇ ਮੁੰਡਾ ਜਿਹੜਾ ਕਿ ਦੂਜਾ ਵਿਆਹ ਵੀ ਜਿਹੜਾ ਕਿ ਬਾਹਰ ਕਰਵਾ ਚੁੱਕਾ ਵਾ। ਉਸ ਤੋਂ ਬਾਅਦ 2023 ਵਿੱਚ ਇਹ ਜਿਹੜਾ ਕੀ ਹੈ ਨੂਰਮਹਿਲ ਥਾਣੇ ਵਿੱਚ ਜਿਹੜਾ ਕਿ ਪਰਚਾ ਦਰਜ ਕਰਾਉਂਦੇ ਆ, ਜਿਸ ਵਿੱਚ ਸਾਫ਼ ਤੌਰ ਤੇ ਲਿਖਾਉਂਦੇ ਕਿ ਇੰਨੇ ਇੰਨੇ ਪੈਸੇ ਮੁੰਡੇ ਨੇ ਜਦੋਂ ਵਿਆਹ ਹੋਇਆ ਉਸ ਵੇਲੇ ਸਾਡੇ ਤੋਂ ਲਿੱਤੇ ਸੀਗੇ ਤੇ ਆਖਰ ਵਿੱਚ ਜਿਹੜਾ ਕਿ 30 ਲੱਖ ਰੁਪਏ ਦੀ ਜਿਹੜੀ ਮੰਗ ਕੀਤੀ ਸੀ। ਉਸ ਤੋਂ ਬਾਅਦ ਤੋਂ ਹੀ ਪੁਲਿਸ ਨੇ ਜਿਹੜੀ ਧਾਰਾ ਦੇ ਤਹਿਤ ਜਿਹੜਾ ਕਿ ਮਾਮਲਾ ਦਰਜ ਕੀਤਾ ਸੀ, ਜਿਸ ਵਿੱਚ 498 ਏ, 406 ਤੇ 506 ਦੇ ਤਹਿਤ ਮਾਮਲਾ ਦਰਜ ਕੀਤਾ ਸੀਗਾ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਵੀ ਜਿਹੜੀ ਇਹਦੀ ਜਾਣਕਾਰੀ ਭੇਜ ਦਿੱਤੀ ਸੀ।
ਹੂੰ ਜੀ।
ਤੇ ਜਦੋਂ ਅੱਜ ਦਿੱਲੀ ਏਅਰਪੋਰਟ ਤੇ ਮੁੰਡਾ ਪਹੁੰਚਦਾ ਤੇ ਪੁਲਿਸ ਨੂੰ ਇਹਦੀ ਜਾਣਕਾਰੀ ਹੁੰਦੀ ਹੈ ਤੇ ਨੂਰਮਹਿਲ ਥਾਣੇ ਦੀ ਪੁਲਿਸ ਮੌਕੇ ਤੇ ਜਾ ਕੇ ਮੁੰਡੇ ਨੂੰ ਜਿਹੜਾ ਗ੍ਰਿਫਤਾਰ ਕਰ ਲੈਂਦੀ ਹੈ। ਜੀ।
ਸੋ ਇਹ ਕੈਨੇਡਾ ਤੋਂ ਅੱਜ ਹੀ ਆਇਆ ਸੀ?
ਜੀ ਬਿਲਕੁਲ, ਇਹ ਅੱਜ ਹੀ ਪਰਤਿਆ ਸੀ ਕੈਨੇਡਾ ਤੋਂ ਤੇ ਨੂਰਮਹਿਲ ਪੁਲਿਸ ਨੂੰ ਜਿੱਦਾਂ ਹੀ ਜਾਣਕਾਰੀ ਮਿਲਦੀ ਹੈ, ਸਵੇਰੇ ਜਿਹੜਾ ਕਿ ਪਹੁੰਚ ਕੇ ਉੱਥੇ ਟੀਮ ਪਹਿਲਾਂ ਹੀ ਤਿਆਰ ਸੀਗੀ ਜਿਹੜੀ ਜਲੰਧਰ ਦਿਹਾਤ ਪੁਲਿਸ ਦੀ, ਤੇ ਐਸਐਸਪੀ ਜਿਹੜੇ ਜਲੰਧਰ ਸੀ ਉਹ ਮੋਨੀਟਰ ਕਰਦੇ ਪਏ ਸੀ ਪੂਰੇ ਕੇਸ ਨੂੰ, ਤੇ ਉਹਨਾਂ ਦੀ ਅਗਵਾਈ ਵਿੱਚ ਜਿਹੜੀ ਕਿ ਪੂਰੀ ਕਾਰਵਾਈ ਹੋਈ ਹੈ ਤੇ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਕੀ ਹੈ ਨੂਰਮਹਿਲ ਥਾਣੇ ਜਿਹੜਾ ਕਿ ਲੈ ਆਏ ਹੋਏ ਹੈ ਜੀ।
ਠੀਕ ਹੈ, ਧੰਨਵਾਦ ਰਾਘਵ ਇਸ ਜਾਣਕਾਰੀ ਦੇ ਲਈ। ਤਾਂ ਇਹ NRI ਲਾੜਾ ਹੈ ਜਿਸ ਵੱਲੋਂ ਇੱਕ ਲੜਕੀ ਨੂੰ ਵਰਗਲਾਇਆ ਗਿਆ, ਉਸ ਨਾਲ ਵਿਆਹ ਕੀਤਾ ਗਿਆ, 5 ਸਾਲਾਂ ਦੇ ਵਿੱਚ ਵੀ ਉਸ ਲੜਕੀ ਨੂੰ ਲੈ ਕੇ ਨਹੀਂ ਜਾਇਆ ਗਿਆ। ਬਾਅਦ ਚ ਲਿਜਾਣ ਦੇ ਲਈ ਪੈਸੇ ਮੰਗੇ ਗਏ, ਸਹੁਰੇ ਪਰਿਵਾਰ ਨੇ ਕੇਸ ਦਰਜ ਕਰਾਇਆ ਤੇ ਜਿਵੇਂ ਹੀ ਕੈਨੇਡਾ ਤੋਂ ਭਾਰਤ ਪਹੁੰਚਿਆ, ਏਅਰਪੋਰਟ ਤੇ ਹੀ ਪੁਲਿਸ ਨੇ ਦਬੋਚ ਲਿਆ।